ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਹ ਤੁਹਾਨੂੰ ਪਤਾ ਹੁਣ ਕਿੰਨੇ ਹੜ੍ਹ ਆਏ ਆ ਸਾਰੇ ਪੰਜਾਬ ਦੇ ਵਿੱਚ, ਤੇ ਤਾਂ ਵੀ ਦੇਖ ਲਓ ਹੁਣ ਕਈ ਹੈਗੇ ਇੰਡੀਵਿਜੂਅਲ ਜਾਂ ਜਥਿਆਂ ਵੱਲੋਂ, ਕਈ ਜਥੇਬੰਦੀਆਂ ਵੱਲੋਂ ਖਾਲਸਾ ਬਾਰੇ ਬਹੁਤ ਗਲਤ ਬੋਲ ਰਹੇ ਆ, ਅਹ ਲੋਕਾਂ ਨੂੰ, ਪਬਲਿਕ ਨੂੰ ਘਬਰਾ ਰਹੇ ਆ। ਮੈਨੂੰ ਸਮਝ ਨਹੀਂ ਆਉਂਦੀ ਵੀ ਹੜ੍ਹ ਦੇ ਵਿੱਚ ਵੀ ਇਦਾਂ ਦੇ ਅਸੀਂ ਕੰਮ ਕਰ ਰਹੇ ਆ। ਅਹ ਕਿਸੇ ਨੇ ਜਾ ਕੇ ਪਹਿਲਾਂ ਬਾਬਾ ਨੰਦ ਸਿੰਘ ਨੂੰ ਮੰਡ ਪਿੰਡ ਤੋਂ ਕਿਹਾ ਗਿਆ ਭਈ ਆਹ ਦੇਖੋ, ਮਿਸ ਮਿਸ ਇਨਫੋਰਮੇਸ਼ਨ ਦਿੱਤੀ ਆ ਉਹਨਾਂ ਨੂੰ ਵੀ ਖਾਲਸਾ ਦੇ ਜਿੱਦਾਂ ਪਈ ਉਂਗਲ ਉਠਾਉਣ ਉੱਤੇ ਜਿੱਦਾਂ, ਪਰ ਬਾਬਾ ਜੀ ਨੇ ਅੱਜ ਗੱਲ ਸਾਰੀ ਕਲੀਅਰ ਕਰ ਦਿੱਤੀ ਆ ਜੋ ਅਸਲੀ ਸੀ, ਜੋ ਪਿਛਲੇ ਹੜ੍ਹ ਆਏ ਸੀਗੇ। ਇਹਦੇ ਵਿੱਚ ਤੁਸੀਂ ਸੁਣੋ ਬਾਬਾ ਜੀ ਕੀ ਕਹਿ ਰਹੇ ਆ, ਤੇ ਇਹ ਵੀ ਦੇਖੋ ਤੁਸੀਂ ਖਾਲਸਾ ਦਾ ਰੈਕੋਰਡ ਕਿੰਨਾ ਤਕੜਾ ਆ। ਜਦੋਂ ਹੜ੍ਹ ਆਉਂਦੇ ਆ, ਅਸੀਂ ਕਿੱਦਾਂ ਮਾਇਆ ਕਿੱਦਾਂ ਵਰਤਦੇ ਆ, ਜਿਹੜੀ ਸੰਗਤ ਨਾਲ ਲੋਕਾਂ ਨਾਲ ਖੜੇ। ਦੋ ਸਾਲ ਲੱਗ ਜਾਂਦੇ ਕਈ ਵਾਰ ਇਹ ਕੰਮ ਕਰਨ ਨੂੰ, ਕਿਉਂਕਿ ਕੰਮ ਬਹੁਤ ਭਾਰੀ ਹੁੰਦੇ ਆ। ਇਹ ਤੁਸੀਂ ਆਪੇ ਹੀ ਸੁਣ ਕੇ ਦੇਖ ਲਓ ਭਈ ਖਾਲਸਾ ਕਿੰਨੀ ਡੈਡੀਕੇਟਿਡ ਆ। ਤੁਸੀਂ ਡੋਨੇਸ਼ਨ ਦਿੰਦੇ, ਸਾਥ ਦਿੰਦੇ, ਤੁਹਾਡਾ ਬਹੁਤ ਧੰਨਵਾਦ। ਜਿਹੜੇ ਇਦਾਂ ਦੇ ਮਾੜੇ ਕੰਮ ਕਰਦੇ, ਖਾਲਸਾ ਦੇ ਖਿਲਾਫ ਬੋਲੀ ਜਾਂਦੇ ਆ, ਤੁਸੀਂ ਉਹਦੇ ਲਈ ਅਰਦਾਸ ਕਰੋ, ਕਿਉਂਕਿ ਲੱਗਦੇ ਬੜੇ ਪਰੇਸ਼ਾਨ ਹੈ ਉਹਨਾਂ ਦੀ ਆਤਮਾ। ਤੇ ਤੁਸੀਂ ਆਪੇ ਹੀ ਬਾਬਾ ਜੀ ਦੀ ਖਬਰ ਆਪਣੇ ਬਾਬਾ ਜੀ ਨੂੰ ਸੁਣ ਲਓ, ਬਾਬਾ ਨੰਦ ਸਿੰਘ ਹੁਣਾਂ ਕੋਲੋਂ।
ਇਹ ਅਠਾਈ ਤਰੀਕ ਵਾਲੇ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਨਗਰ ਮੁੰਡਾ ਪਿੰਡ, ਨਗਰ ਜੌਹਲ, ਗੁੱਜਰਪੁਰਾ, ਘੜਕਾ ਨਗਰ, ਇਹਨਾਂ ਨਗਰਾਂ ਦੀ ਸੰਗਤ ਇਕੱਠੀ ਹੋਈ ਸੀ, ਜਿਸ ਵਿੱਚ ਮੀਟਿੰਗ ਕੀਤੀ ਗਈ ਸੀ ਮੰਡ ਬਾਰੇ। ਉਹਦੇ ਵਿੱਚ ਦੋ ਤਿੰਨ ਗੱਲਾਂ ਸਾਡੇ ਕੋਲ ਜਿਸ ਤਰ੍ਹਾਂ ਆਈਆਂ ਸੀ, ਉਹ ਘਲਾਉਣ ਵਾਲਿਆਂ ਨੇ ਗਲਤ ਘਲਾਈਆਂ, ਉਹ ਸਾਡੇ ਕੋਲੋਂ ਵੀ ਜਿਹੜੇ ਬਚਨ ਬੋਲੇ ਗਏ ਉਹਨਾਂ ਦੇ ਅਸੀਂ ਖਿਮਾ ਦੇ ਜਾਚਕ ਹਾਂ। ਜੋ ਖਾਲਸਾ ਏਡ ਸਮੁੱਚੀ ਟੀਮ ਸਰਦਾਰ ਰਵੀ ਸਿੰਘ ਜੀ ਜਿਹਦੀ ਰਹਿਨਮਾਈ ਹੇਠ ਸਮੁੱਚੇ ਵਰਲਡ ਦੀ ਸੰਗਤ ਦੇ ਸਹਿਯੋਗ ਨਾਲ ਖਾਲਸਾ ਏਡ ਜਿਹੜੀ ਆ ਉਹ ਬੜੀ ਚੜ੍ਹਦੀ ਕਲਾ ਦੇ ਵਿੱਚ ਸੇਵਾ ਕਰ ਰਹੀ ਆ। ਉਹਦੇ ਵਿੱਚ ਇੱਕ ਬਹੁਤ ਵੱਡਾ ਭੁਲੇਖਾ ਪਿਆ। ਦੋ ਕਰੋੜ ਪੈਂਹਠ ਲੱਖ ਰੁਪਈਆ ਖਾਲਸਾ ਏਡ ਨੇ ਜੌਹਲ ਨਗਰ ਦੀ ਹੱਦ ਜਿਹੜੀ ਭੈਲ ਨਗਰ ਤੋਂ ਲੱਗ ਕੇ ਜੌਹਲ, ਕਲੇਰ, ਕੁਝ ਘਰ ਭੈਲਾਂ ਦੇ, ਸਮੁੱਚਾ ਮੁੰਡਾ ਪਿੰਡ, ਗੁੱਜਰਪੁਰਾ, ਘੜਕਾ, ਬਾਊਪੁਰ ਆਦਿ, ਆਲਮ ਖਾਂ ਵਾਲਾ, ਮੰਡ ਮੁੰਡਾ, ਮੰਡ ਮੁਹੰਮਦਾਬਾਦ, ਇਹਨਾਂ ਪਿੰਡਾਂ ਦੀਆਂ ਜ਼ਮੀਨਾਂ ਦੇ ਵਿੱਚ ਬੰਨ੍ਹ ਬੱਧੇ। ਉਹਨਾਂ ਬੰਨਾਂ ਦੀ ਮਜ਼ਬੂਤੀ ਕਰਵਾਈ, ਜਿਸ ਦੇ ਉੱਤੇ ਖਾਲਸਾ ਏਡ ਦਾ ਬੰਨ੍ਹ ਬੰਨ੍ਹ ਤੇ ਇੱਕ ਕਰੋੜ ਪੈਂਹਠ ਲੱਖ ਰੁਪਈਆ ਖਰਚਾ ਆਇਆ। ਉਹਦੇ ਨਾਲ ਆ ਸਰਦਾਰ ਜਗਤਾਰ ਸਿੰਘ ਜੀ ਪੈਟਰੋਲ ਪੰਪ ਵਾਲੇ ਵੀ ਖੜੇ ਆ। ਇਹਨਾਂ ਦੇ ਪੈਟਰੋਲ ਪੰਪ ਤੋਂ ਬਵੰਜਾ ਹਜ਼ਾਰ ਕਿੰਨੇ ਲੀਟਰ ਤੇਲ ਜਿਹੜਾ ਵਾ ਉਹ ਪੈਲੀਆਂ ਪੱਧਰੀਆਂ ਕਰਨੀਆਂ ਵਾਸਤੇ ਖਾਲਸਾ ਏਡ ਨੇ ਜ਼ਿਮੀਂਦਾਰਾਂ ਨੂੰ ਦਿੱਤਾ। ਉਹਦੇ ਨਾਲ ਚਾਰ ਜੇਸੀਬੀ ਮਸ਼ੀਨਾਂ, ਨਾਲ ਟਰਾਲੀਆਂ, ਜਿਨ੍ਹਾਂ ਟਰਾਲੀਆਂ ਨੂੰ ਢਾਈ ਸੌ ਰੁਪਈਆ, ਤਿੰਨਾਂ ਜੇਸੀਬੀਆਂ ਵਾਲਿਆਂ ਨੂੰ, ਇੱਕ ਜੇਸੀਬੀ ਵਾਲੇ ਨੂੰ ਦੋ ਸੌ ਰੁਪਈਆ ਟਰਾਲੀ। ਉਹਦਾ ਕਾਰਨ ਉਹਦੀਆਂ ਟਰਾਲੀਆਂ ਥੋੜ੍ਹੀਆਂ ਜਿਹੀਆਂ ਛੋਟੀਆਂ ਸੀ। ਖਾਲਸਾ ਏਡ ਨੇ ਬੰਨ੍ਹ ਦੇ ਉੱਤੇ ਪਹਿਲੋਂ ਮਜ਼ਬੂਤੀ ਕਰਵਾਈ, ਉਸ ਤੋਂ ਬਾਅਦ ਜ਼ਮੀਨਾਂ ਦੇ ਵਿੱਚੋਂ ਪਾਸੇ ਰੇਤਾ ਕਰਕੇ ਥੱਲਿਓਂ ਮਿੱਟੀ ਕਢਾ ਕੇ ਉਹਦੇ ਥੱਲੇ ਰੇਤਾ ਕਰਵਾ ਕੇ ਜ਼ਿਮੀਂਦਾਰਾਂ ਨੂੰ ਤੇਲ ਦੇ ਕੇ ਕਿਰਾਇਆਂ ਦੇ ਨਾਲ ਉਹ ਪੈਲੀਆਂ ਪੱਧਰੀਆਂ ਕਰਵਾਈਆਂ। ਫਿਰ ਖਾਲਸਾ ਏਡ ਨੇ ਟਰਾਲੀਆਂ ਦੇ ਨਾਲ ਉਹਨਾਂ ਦੇ ਉੱਤੇ ਮਿੱਟੀ ਪਵਾਈ, ਉਹਦੇ ਨਾਲ ਪੋਕਲੈਣਾਂ ਦੇ ਨਾਲ ਵੀ ਮਿੱਟੀ ਖਿਲਾਰੀ ਗਈ। ਰਹੀ ਗੱਲ ਜਿਹੜੀ ਆਖੀ ਗਈ, ਖਾਲਸਾ ਏਡ ਨੇ ਆਖਿਆ ਪੰਦਰਾਂ ਵੀਹ ਲੱਖ ਰੁਪਈਆ ਦੇ ਕੇ ਇਸ ਇਲਾਕੇ ਵਾਲਿਆਂ ਨੂੰ ਪਾਸੇ ਕਰੋ। ਇਹ ਖਾਲਸਾ ਏਡ ਨੇ ਨਹੀਂ ਆਖੀ, ਕੋਈ ਬੰਦੇ ਇਹਨਾਂ ਦੇ ਗਰੁੱਪ ਦੇ ਵਿੱਚੋਂ ਪਾਸੇ ਹੋਏ ਸੀ, ਉਹਨਾਂ ਬੰਦਿਆਂ ਦੀ ਸਾਡੇ ਕੰਨ ਦੇ ਵਿੱਚ ਆਵਾਜ਼ ਪਈ। ਉਹ ਬੰਦੇ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਾ ਖਾਲਸਾ ਏਡ ਨੂੰ ਛੱਡ ਕੇ ਜਾ ਚੁੱਕੇ ਆ। ਉਸ ਗੱਲ ਦੀ ਖਾਲਸਾ ਏਡ ਦੀ ਨਾਰਾਜ਼ਗੀ ਹੋਈ, ਉਹ ਨਾਰਾਜ਼ਗੀ ਬਿਲਕੁਲ ਜਾਇਜ਼ ਵਾ, ਪਰ ਉਹ ਉਹਨਾਂ ਬੰਦਿਆਂ ਨੇ ਆਖਿਆ ਖਾਲਸਾ ਏਡ ਦੇ ਕਿਸੇ ਵੀ ਸਿੰਘ ਨੇ ਨਹੀਂ ਇਹੋ ਜਿਹੀ ਕੋਈ ਸਾਡੇ ਕੋਲ ਖਬਰ ਪਹੁੰਚਾਈ। ਇਸ ਕਰਕੇ ਅਸੀਂ ਇਸ ਗੱਲ ਨੂੰ ਦੁਬਾਰਾ ਰਿਪੀਟ ਕਰਦੇ ਹਾਂ। ਰਹੀ ਗੱਲ ਜਸਪ੍ਰੀਤ ਸਿੰਘ ਜਲੰਧਰ ਵਾਲੇ ਦੀ, ਉਸ ਇਨਸਾਨ ਨੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਉਹ ਘਰੋਂ ਸੇਵਾ ਕਰਦਾ, ਕੋਈ ਸ਼ੱਕ ਨਹੀਂ। ਖਾਲਸਾ ਏਡ ਦੇ ਮੋਢੇ ਨਾਲ ਮੋਢਾ ਲਾ ਕੇ ਉਹ ਜੂਝਣ ਰਹੇ ਆ। ਉਹਨੇ ਜਿਹੜੀ ਸੱਤਰ ਲੱਖ ਦੀ ਗੱਲ ਆਖੀ ਗਈ ਆ, ਉਹ ਸੱਤਰ ਲੱਖ ਆਖਣ ਵਾਲੇ ਦੀ ਮਿਸਟੇਕ, ਅਗਾੜੀ ਸਾਡੀ ਮਿਸਟੇਕ। ਉਸ ਇਨਸਾਨ ਨੇ ਆਪਦੀਆਂ ਗੱਡੀਆਂ ਲਈਆਂ, ਖਾਲਸਾ ਏਡ ਦੇ ਮੋਢੇ ਨਾਲ ਮੋਢਾ ਜੋੜ ਕੇ ਉਹ ਸੇਵਾ ਕਰਵਾ ਰਿਹਾ ਵਾ। ਜੋ ਵੀ ਹੋਵੇ ਉਹ ਸਾਰੀ ਸਮੁੱਚੀ ਟੀਮ ਖਾਲਸਾ ਏਡ ਨੂੰ ਸਹਿਯੋਗ ਦਿੰਦੀ ਆ, ਪਰ ਇਹੋ ਜਿਹੀ ਕੋਈ ਗੱਲ ਜਸਪ੍ਰੀਤ ਸਿੰਘ ਨੇ ਆਪ ਨਹੀਂ ਆਖੀ, ਨਾ ਜਿੰਮੀ ਭਾਜੀ ਨੇ, ਨਾ ਦਵਿੰਦਰ ਸਿੰਘ ਨੇ, ਕਿਸੇ ਨੇ ਕੋਈ ਗੱਲ ਨਹੀਂ ਖਾਲਸਾ ਏਡ ਵੱਲੋਂ ਆਖੀ। ਮਤਲਬ ਉਹ ਬੰਦੇ ਨੇ ਸੱਤਰ ਲੱਖ ਖਾਲਸਾ ਏਡ ਚ ਲਾਇਆ। ਖਾਲਸਾ ਏਡ ਦੇ ਵਿੱਚ ਸਮੁੱਚਾ ਵਰਲਡ ਦੇ ਵਿੱਚੋਂ ਜੋ ਵੀ ਸੰਗਤਾਂ ਕੋਈ ਰੁਪਈਆ ਦੇਣ ਵਾਲਾ, ਕੋਈ ਇੱਕ ਡਾਲਰ, ਕੋਈ ਇੱਕ ਪਾਉਂਡ, ਕੋਈ ਯੂਰੋ ਦੇਣ ਵਾਲਾ, ਕੋਈ ਕਿੰਨੇ ਪੈਸੇ ਦੇਣ ਵਾਲਾ ਵਾ, ਉਹਦੇ ਸਹਿਯੋਗ ਦੇ ਨਾਲ ਖਾਲਸਾ ਏਡ ਜਿਹੜੀ ਆ ਇਹ ਸੰਸਥਾ ਚਲਾ ਰਹੀ ਆ। ਖਾਲਸਾ ਏਡ ਨੂੰ ਸਾਡੀ ਬੇਨਤੀ ਆ, ਕੋਈ ਵੀ ਗੱਲ ਸਾਡੇ ਕੋਲੋਂ ਸੰਗਤ ਰੂਪ ਦੇ ਵਿੱਚ ਜਾਣੇ ਅਣਜਾਣੇ ਕਿਸੇ ਬੰਦਿਆਂ ਦੇ ਕਹਿਣ ਤੇ ਹੋ ਗਈ ਆ, ਉਹਦੇ ਅਸੀਂ ਸਮੁੱਚੀ ਸੰਗਤ ਤੋਂ ਖਿਮਾ ਦੇ ਜਾਚਕ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਖਾਲਸਾ ਏਡ ਨੂੰ ਬੇਨਤੀ ਭਾਈ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਇਸ ਮੰਡ ਏਰੀਏ ਦੀ ਜੋ ਸਥਿਤੀ ਇਸ ਵੇਲੇ ਬਣ ਰਹੀ ਆ, ਵੀਡੀਓ ਇਹਦੇ ਵਿੱਚ ਵੀ ਮੰਡ ਏਰੀਏ ਦੀ ਆ ਰਹੀ ਆ, ਤੇ ਵੱਧ ਤੋਂ ਵੱਧ ਸਾਡਾ ਸਹਿਯੋਗ ਦੇ ਕੇ ਇਹਨਾਂ ਮੰਡ ਵਾਲੇ ਲੋਕਾਂ ਦੀ ਬਾਂਹ ਜਿਸ ਤਰ੍ਹਾਂ ਅੱਗੇ ਖਾਲਸਾ ਏਡ ਨੇ ਫੜੀ ਆ, ਉਸੇ ਤਰੀਕੇ ਨਾਲ ਫੇਰ ਇਹਨਾਂ ਨੂੰ ਵਸਦਿਆਂ 'ਚ ਕੀਤਾ ਜਾਵੇ, ਇਹਨਾਂ ਦੀ ਰੋਟੀ ਰੋਜੀ ਚੱਲੇ। ਸਾਰੀਆਂ ਸੰਗਤਾਂ ਨਗਰ ਵੱਲੋਂ ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।